ਪੈਸੇ ਤਾਂ ਹੁਣੇ ਰੱਖ।
ਓ ਲੁੰਡੀ ਬਾਂਦਰੀ, ਇੱਕ ਵਾਰੀ ਸਾਈਡ ਤੇ ਹੋ ਜਾ, ਮੈਨੂੰ ਖੱਚਰ ਨਾਲ ਗੱਲ ਕਰ ਲਵਣ ਦੇ। ਓ ਖੱਚਰ ਸਾਹਿਬ, ਤੂੰ ਪੈਸੇ ਮੈਨੂੰ ਨਹੀਂ ਦਿੱਤੇ ਹਨ, ਤੇਰੇ ਕੋਲੋਂ ਮੁਸਕਾਨੀ ਖੁਸਰੇ ਨੇ ਪੈਸੇ ਲਏ ਹਨ, ਉਹਦੇ ਕੋਲ ਜਾ ਕੇ ਮੰਗ।
ਜਨਾਬ, ਮਸਕਾਨੀ ਦੇ ਮਗਰਾਂ ਤੇ ਹੀਂਗ, ਸਾਡੇ ਕੋਲ ਤਾਂ ਕੁਛ ਨਹੀਂ ਲੱਭਣਾ।
ਕਾਲੇ ਕੱਟੇ ਤੇ ਮੁੰਨੀ ਹੋਈ ਬੱਕਰੀਆ, ਤੂੰ ਚੁੱਪ ਕਰ ਤੇ ਖਲੋ। ਖੁਸਰਾ ਤੇ ਤੁਹਾਡਾ ਹੈ, ਸਾਡੇ ਪੈਸੇ ਇੱਥੇ ਰੱਖੋ।
ਜਦੋਂ ਖੁਸਰਾ ਬਾਹਰੋਂ ਕਮਾ ਕੇ ਆਉਂਦਾ, ਉਦੋਂ ਤੁਸੀਂ ਇੱਕੇ ਸੂਈ ਚੋਂ ਲੰਘਦੇ ਹੋ। ਜੇ ਅੱਜ ਤੁਹਾਨੂੰ ਉਹਦੀ ਜਗ੍ਹਾ ਤੇ ਦੇਵਣੇ ਪੈਂਦੇ ਪਏ ਤੇ ਤੁਸੀਂ ਪਿਛੜਦੇ ਹੋ।
ਜੇ ਉਹ ਕਮਾ ਕੇ ਆਉਂਦਾ ਤੇ ਕੋਈ ਸਾਰੇ ਪੈਸੇ ਸਾਨੂੰ ਨਹੀਂ ਦੇਂਦਾ, ਅਗਲਾ ਸ਼ਾਮ ਤੋਂ ਪਹਿਲੇ ਆਵਦਾ ਹਿੱਸਾ ਲੈ ਲੈਂਦਾ।
ਉਸੇ ਵੇਲੇ ਹਿੱਸਾ, ਰੜੇ ਦੇ ਉੱਤੇ ਹਿੱਸਾ ਲੈਂਦਾ ਏ ਉਹ ਜਮੂਰ ਦੇ ਮੂੰਹ ਵਾਲਾ।
ਰੁਪਈਆ ਰੁਪਈਆ ਗਿਣਦਾ।
ਜੇ ਉਹ ਰੁਪਈਆ ਰੁਪਈਆ ਤੁਹਾਡੇ ਨਾਲ ਗਿਣ ਲੈਂਦਾ ਨਾ ਤੇ ਆਵਦੀਆਂ ਵੰਡੀਆਂ ਘੱਤ ਲੈਂਦਾ, ਤੇ ਖੁਸਰਾ ਇੱਥੇ ਮੈਨੂੰ ਦਿਓ ਚਾ, ਮੈਂ ਉਧਰ ਵੇਖ ਲਵਾਂ ਆਪਦੇ ਪੈਸੇ ਕਿਵੇਂ ਉਘਾੜਦੀ ਆਂ।
ਬੂਟ ਦੇ ਮੂੰਹ ਵਾਲਿਆ, ਇਤਨਾ ਯਾਦ ਰੱਖੀਂ, ਮੈਂ ਕੌਮ ਦਾ ਮੁਸੱਲੀ ਹਾਂ ਤੇ ਫਿੱਟਿਓ ਜਿਹੜਾ ਮੁਸੱਲੀ ਹੁੰਦਾ ਬੜਾ ਗੰਦਾ ਹੁੰਦਾ। ਇੱਜ਼ਤ ਨਾਲ ਖੁਸਰਾ ਮੇਰੇ ਹੱਥ ਦੇ ਛੱਡਿਓ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਸੌਣ ਬੜੇ ਕਰਨੇ ਆਉਂਦੇ ਨੇ।
ਹਾਂ।